ਬਿਨਾ ਕਿਸੇ ਸ਼ੈਰਟਰ ਤੋਂ ਬਿਨਾ ਕਿਸੇ ਪ੍ਰਬੰਧ ਤੋਂ ਬਾਹਰ ਖੜਿਆ ਇੱਕ ਪਾਸੇ ਇਹ ਲੋਕ ਆ ਤੇ ਦੂਜੇ ਪਾਸੇ ਆ ਚੋਰ ਦਰਵਾਜੇ ਦੇ ਰਾਹੀਂ ਅਫਸਰ ਸਹਿਬਾਨ ਜਿਹੜੇ ਹਕਮ ਰਾਣ ਪਾਰਟੀ ਦੇ ਉਮੀਦਵਾਰ ਆ ਉਹਨਾਂ ਨੂੰ ਖਿੜਕੀਆਂ ਦੇ ਵਿੱਚੋਂ ਅੰਦਰ ਸ਼ਾਮਲ ਕਰਾ ਰਹੇ ਇਹ ਵੀ ਵੀਡੀਓ ਵੀ ਵਿਜੀਠਾ ਸਾਹਿਬ ਨੇ ਆਪ ਜਾਰੀ ਕੀਤੀ ਆ ਇਹ ਫੋਟੋ ਆ ਮੈਂ ਤੁਹਾਨੂੰ ਦਿਖਾ ਰਿਹਾ ਕਿ ਚੋਰ ਦਰਵਾਜਿਆਂ ਦੇ ਰਾਹੀਂ ਜਿਨ੍ਹਾਂ ਦੇ ਨਾਮਜ਼ਦਗੀ ਪੱਤਰ ਦਾਖਲ ਕਰਾਉਣੇ ਆ ਉਹਨਾਂ ਨੂੰ ਅੰਦਰ ਵੜਿਆ ਜਾ ਰਿਹਾ ਆ ਸਾਰੀਆਂ ਤਸਵੀਰਾਂ ਵਿੱਚ ਚਿਹਰੇ ਵੀ ਨਜ਼ਰ ਆ ਰਹੇ ਆ ਜਿਹੜੇ ਮਲਾਜ਼ਮਾਂ ਦੇ ਜਿਹੜੇ ਅੰਦਰ ਵੜ ਰਹੇ ਆ ਤੇ ਆ ਜਿਹੜੀ ਆਮ ਪਬਲਿਕ ਆ ਇਹ ਉਹਦਾ ਹਾਲ ਹੈ ਕਿ ਆ ਇੱਕ ਨੌਜਵਾਨ ਵੀ ਇੱਥੇ ਵਿੱਚ ਫੋਟੋ ਸੀ ਕਿ ਉਹ ਮੌਕੇ ਤੇ बेहोश ਹੋ ਗਿਆ ਵਿਚਾਰਾ ਜੇ ਨੌਜਵਾਨ बेहोश ਹੋ ਰਹੇ ਆ ਤੇ ਫਿਰ ਤੁਸੀਂ ਆਪਸਾਬ ਲਾਓ ਕਿ ਬਾਕੀ ਜਿਹੜਾ ਕੀ ਹਾਲ ਆ ਇਸੇ ਤਰ੍ਹਾਂ ਹੀ ਆ ਜਿਹੜੀ ਮੋਗੇ ਦੀ ਤਸਵੀਰ ਹੈ ਤੇ ਆ ਸਾਰੇ ਜਿਹੜੇ ਨਾਮਜ਼ਦਗੀ ਪੱਤਰ ਖਿਲਾਰ ਕੇ ਗੋਲੀਆਂ ਚਲਾਉਣ ਤੋਂ ਬਾਅਦ ਇਹ ਸੜਕਾਂ ਦੇ ਉੱਤੇ ਨਾਮਜ਼ਦਗੀ ਪੱਤਰ ਲੋਕਾਂ ਦੇ ਪਏ ਆ ਇਹਦੀਆਂ ਵੀਡੀਓ ਵੀ ਮੈਂ ਤੁਹਾਨੂੰ ਬਾਅਦ ਦੇ ਵਿੱਚ ਦਿਖਾ ਦੇਣਾ ਤੇ ਆ ਬੀਬੀ ਐ ਜਿਹੜੀ ਸ਼ਰਿਆਬਕਾਰੀ ਐ ਕਿ ਆ ਜਿਹੜੇ ਪੁਲਿਸ ਮੁਲਾਜ਼ਮ ਖੜੇ ਆ ਤੇ ਇਹਨਾਂ ਨੇ ਕੋਲ ਖੜ ਕੇ ਮੇਰੇ ਜਿਹੜੇ ਨਾਮਜ਼ਦਗੀ ਪੱਤਰ ਐ ਇਹ ਧਰਮਕੋਟ ਦੀ ਐ ਤੇ ਮੇਰੇ ਕੋਲ ਖੜ ਕੇ ਜਿਹੜੇ ਆ ਇਹਨਾਂ ਦੇ ਜਿਹੜੇ ਇਹ ਕਰਾਇਆ ਆਮ ਮਮਦੋਰਦੀਆਂ ਤਸਵੀਰਾਂ ਨੇ ਕਿ ਕਿਸ ਤਰ੍ਹਾਂ ਡੇਟ ਬੰਦ ਨੇ ਤੇ ਲੋਕੀ ਬਾਹਰ ਟੱਕੇ ਖਾ ਰਹੇ ਆ ਨਾਮਜ਼ਦਗੀਆਂ ਦਾਖਲ ਕਰਨ ਵਾਸਤੇ ਤੇ ਚੋਰ ਰਸਤਿਆਂ ਦੇ ਰਾਹੀਂ ਜਿਹੜੇ ਆ ਉਹ ਬਾਕੀ ਅੰਦਰ ਬਾੜੇ ਜਾ ਰਹੇ ਆ ਪੰਚਾਇਤ ਮੰਤਰੀ ਸਾਹਿਬ ਦਾ ਹਲਕਾ ਖੰਡਣਾ ਆ ਇੱਥੇ ਲੋਕੀ ਸੜਕਾਂ ਤੇ ਧਰਨਾ ਲਾ ਕੇ ਵੀਦવાર ਬੈਠੇ ਆ ਕਿ ਅੱਜ ਤੱਕ ਉਹਨਾਂ ਨੂੰ ਜਿਹੜਾ ਨਾ ਚੁੱਲਾ ਟੈਕਸ ਦੀਆਂ ਰਸੀਦਾਂ ਨਾ ਐਨਓਸੀ ਦਿੱਤੀ ਗਈ ਆ ਔਰ ਲੋਕੀ ਇੱਥੇ ਆ ਕੇ ਜਿਹੜਾ ਹੈਗਾ ਉਹ ਧਰਨਾ ਦੇ ਕੇ ਤੇ ਸੜਕਾਂ ਜਾਮ ਕਰਕੇ ਜਿਹੜੇ ਆ ਉਹ ਬੈਠੇ ਆ ਇਹ ਅੱਜ ਦੀ ਤਸਵੀਰ ਆ ਇਹ ਪੰਚਾਇਤ ਮੰਤਰੀ ਸਾਹਿਬ ਜਿਹੜੇ ਨਵੇਂ ਬਣੇ ਆ ਇਹ ਉਹਨਾਂ ਦੇ ਹਲਕੇ ਦੀ ਆ। ਔਰ ਜਲਾਨਾਬਾਦ ਦੇ ਵਿੱਚ ਨਵੇਂ ਹੱਤ ਕੰਡੇ ਵਰਤੇ ਗਏ ਕਿ ਡੰਮੀ ਕੈਂਡੀਡੇਟ ਬਣਾ ਕੇ ਉਹਨਾਂ ਦੇ ਹੱਥ ਦੇ ਵਿੱਚ ਆ ਪੱਤਰਕਾਰਾਂ ਨੇ ਖੁਲਾਸਾ ਕੀਤਾ ਉੱਥੇ ਸਾਹਮਣੇ ਆ ਖਾਲੀ ਉਹਨਾਂ ਦੇ ਨਾਮਜ਼ਦਗੀ ਪੱਤਰ। ਉਦਾਂ ਹੀ ਉਹਨਾਂ ਨੂੰ ਫਾਈਲ ਫੜਾ ਦਿੱਤੀ ਕਿ ਤੁਸੀਂ 2-300 ਬੰਦਾ ਲਾਈਨ 'ਚ ਲੱਗ ਜਾਓ। ਤੇ ਆਪਾਂ ਹੋਰ ਕਿਸੇ ਨੂੰ ਨਾਮਿਨੇਸ਼ਨ ਜਿਹੜੇ ਆ ਉਹ ਦਾਖਲ ਨਹੀਂ ਕਰਦੇ। ਅੱਧ ਘੰਟੇ ਦੇ ਵੇਖੋ ਹਰਥਾਂ ਤੇ ਵੱਖਰੇ ਵੱਖਰੇ ਆ ਇਹ ਅਸੀਂ ਨਹੀਂ ਇਹ ਪੱਤਰਕਾਰ ਨੇ ਖੜਾ ਸਾ ਜਿਹੜਾ ਉਹ ਕੀਤਾ ਇਸ ਲਈ ਅਸੀਂ ਵੀਡੀਓ ਦੀ ਵੀ ਸਾਰੀਆਂ ਜਿਹੜੀਆਂ ਹੈਗੀਆਂ ਉਹ ਵੀ ਦਿਖਾ ਕੇ ਆਏ ਆ ਉਹਨਾਂ ਨੂੰ ਕਿ ਕੀ ਹਾਲਤ ਹੈ ਕਿ ਇਹ ਤੁਸੀਂ ਦੱਸੋ ਕਿ ਲੋਕੀ ਕਿੱਥੇ ਜਾਣ ਅੱਜ ਫੈਲਾ ਭਰਨਾ ਸੀ ਕੀ ਕਾਰਨ ਕਟਣਾ ਬੰਪਰੀ ਇਹ ਸਾਹੀ ਜੀ ਫੈਲਾ ਭਰਨਾ ਇਸ ਗੇਟ ਦੇ ਕੋਲੇ ਜਾਵਣੀ ਇਹ ਪਿਛਲੇ ਪਾਸੇੋਂ ਫੈਰ ਹੋਏ ਪਾਸਾ ਤੋਂ ਤੇ ਪਹਿਲੇ ਪਾਸੋਂ ਫਹਿਲਾ ਫੜ ਕੇ ਇਕਦਾਂ ਹੀ ਸਾਰਿਆਂ ਆ ਬਾੜਨ ਲੱਗੇ ਤੇ ਉਤਾਰਨ ਡਾਉਣ ਲੱਗੇ ਜਿਵੇਂ ਆਪਾਂ ਵਿਆਹ ਦੇ ਵਿੱਚ ਟੀਏ ਦੇ ਲੋਟ ਛੱਡਦੇ ਹੁੰਦੇ ਆ ਐਸ ਤਰ੍ਹਾਂ ਡਾਉਣ ਲੱਗੇ ਪਹਿਲਾਂ ਤਾਂ ਢੇਰ ਲਗਾ ਵੇਖ ਲਓ ਤੁਸੀਂ ਜਿਹਦੇ ਪਿੰਡਾਂ ਦੇ ਵਿੱਚ ਸਾਡੀਆਂ ਸਮਝਗਾ ਹੋਈਆਂ ਸੀਗੀਆਂ ਸਾਡੀਆਂ ਵੀ ਫਹਿਲਾ ਪਾਰਦੇ ਉਹਨਾਂ ਨੇ ਮੇਰੇ ਕਾਹਰਗਦੀ ਪਾਰਤੀ ਫਹਿਲਾ ਤੇ ਇਧਰ ਬੰਦਾ ਦੱਸ ਰਿਹਾ ਵੀ ਸ਼ਰੇ ਆਮ ਘੋੜੀਆਂ ਚੱਲੀਆਂ ਤੇ ਲੋਕੀ ਭੈ ਪੀਤ ਹੋ ਗਏ ਤੇ ਸਾਰਿਆਂ ਦੇ ਜਿਹੜੇ ਉਹਨਾਂ ਨੇ ਫੜ ਕੇ ਜਿਹੜੇ ਆ ਉਹ ਪਾਰ ਦਿੱਤੇ ਤੇ ਆ ਜਿਹੜੀ ਬੀਬੀ ਆ ਆ ਬੀਬੀ ਸ਼ਰਮ ਕਹਿ ਰਹੀ ਆ ਕਿ ਆ ਪੁਲਸ ਵਾਲੇ ਆ ਜਿਨ੍ਹਾਂ ਨੇ ਮੇਰੀਆਂ ਫਾਈਲਾਂ ਠੋਈਆਂ ਸਬੂਤ ਆ ਨਾਲ ਦੀ ਨਾਲ ਇਹ ਵੀਡੀਓ ਅਸੀਂ ਤੁਹਾਨੂੰ ਜਾਰੀ ਵੀ ਕੀਤੀਆਂ ਆ ਹਾਲਾਤ ਆ ਮੋਗੇ ਦੇ ਜਿਹੜੇ ਸੜਕਾਂ ਦੇ ਉੱਤੇ ਡੋਮਿਨੇਸ਼ਨ ਜਿਹੜੇ ਪੱਤਰ ਆ ਉਹ ਸਾਰੇ ਕੇਂਦਰੀ ਹੋਏ ਆ ਤੁਹਾਡੇ ਸਾਹਮਣੇ ਸਾਇਰਨ ਵੱਜ ਰਿਹਾ ਆ ਪੁਲਿਸ ਦੇ ਲੋਕਾਂ ਨੂੰ ਭਜਾਉਣ ਵਾਸਤੇ ਪਰ ਫੜਨ ਵਾਲਾ ਕੋਈ ਨਹੀਂ ਜਿਹੜੀਆਂ ਇਸੇ ਤਰ੍ਹਾਂ ਇਹ ਜਿਹੜੇ ਡੰਮੀ ਵੀ ਦੁਆਰਾ ਭਾਰਮਣੇ ਉਹ ਦਾਖਲ ਕਰਨ ਦੇ ਲਈ ਹਲਕੇ ਦੇ ਵੱਖ-ਵੱਖ ਪਿੰਡਾਂ ਤੋਂ ਲੋਕ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ ਖਾਲੀ ਫਾਇਦਾ ਲੈ ਕੇ ਹਨੇ ਪਛਰਾ ਕਿਹੜੀ ਪਾਰਟੀ ਦੇ ਕਹਿੰਦਾ ਆਮ ਆਦਮੀ ਪਾਰਟੀ ਦੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਆ ਸਰ ਤੇ ਖਾਲੀ ਫਾਈਲਾਂ ਕਿਸੇ ਕੋਲ ਹੈ ਨਹੀਂ ਖਾਲੀ ਕਾਗਜ ਹੈ ਵਿਅਕਤੀ ਨੇ ਖਾਲੀ ਫਾਈਲਾਂ ਜਿਹੜੀਆਂ ਲੈ ਕੇ ਘੁੰਮ ਰਹੇ ਨੇ ਆ ਦੇਖ ਸਕਦੇ ਹੋ ਇਹ ਖਾਲੀ ਫਾਈਲ ਹੈ ਤੇ ਹੁਣ ਹਾਲਤ ਕੀ ਹੈ ਵੀ ਸਾਰਾ ਕੋਈ ਸਿਸਟਮ ਫੇਲ ਹੋ ਗਿਆ ਤੇ ਲੋਕੀ ਰੱਬ ਆਸਰੇ ਸੱਤ ਨਵ ਵੈਗੁਰ ਕਰਦੇ ਪਏ ਥਾਂ ਥਾਂ ਤੇ ਇਸ ਕਰਕੇ ਅਸੀਂ ਹੁਣ ਕਮਿਸ਼ਨ ਨੂੰ ਬੇਨਤੀ ਕਰਕੇ ਆਏ ਆ ਕਿ ਇੱਕ ਤਾਂ ਸਭ ਤੋਂ ਪਹਿਲਾਂ ਜਿਹੜੀਆਂ ਘਟਨਾਵਾਂ ਜਿੱਥੇ-ਜਿੱਥੇ ਹੋਈਆਂ ਇਹ ਸਾਡੇ ਥੋੜੀਆਂ ਘਟਨਾਵਾਂ ਅਸੀਂ ਜ਼ਿਕਰ ਕਰ ਰਹੇ ਆ ਬਹੁਤ ਸਾਰੀਆਂ ਘਟਨਾਵਾਂ ਤੁਸੀਂ ਆਪ ਵੀ ਵੀਡੀਓ ਨੇ ਜ਼ਿਕਰ ਕੀਤਾ ਇੱਕ ਤਾਂ ਪਹਿਲੀ ਬੇਨਤੀ ਅਸੀਂ ਕੀਤੀ ਹੈ ਕਿ ਜਿਹੜੇ ਲੋਕੀ ਲਾਈਨਾਂ 'ਚ ਲੱਗੇ ਆ ਉਹ ਮੈਂ ਕਮਿਸ਼ਨਰ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਹੁਕਮ ਕਰ ਦਿੱਤਾ ਕਿ ਜਿੰਨੀ ਦੇਰ ਤੱਕ ਸਾਰੇ ਬੰਦੇ ਨੋਮੀਨੇਸ਼ਨ ਜਿਹੜੇ 3 ਵਜੇ ਤੱਕ ਲਾਈਨ 'ਚ ਲੱਗੇ ਸੀ ਉਹ ਨਹੀਂ ਫਾਈਲ ਕਰ ਲੈਂਦੇ ਉਨੀ ਦੇਰ ਤੱਕ ਕੰਮ ਜਿਹੜਾ ਚੱਲਦਾ ਰਹਿਣਾ ਇਸ ਕਰਕੇ ਹੁਣ ਦੇਖਦੇ ਆ ਕਿ ਥੱਲੇ ਪ੍ਰਸ਼ਾਸਨ ਕਿੰਨਾ ਕੋਈ ਪਹਿਰਾ ਦਿੰਦਾ ਪਰ ਕਮਿਸ਼ਨਰ ਸਾਹਿਬ ਨੇ ਕਿਹਾ ਕਿ ਮੈਂ ਹੁਕਮ ਕਰ ਦਿੱਤੇ ਆ ਕਿ ਜਿਹੜਾ 3 ਵਜੇ ਤੱਕ ਲਾਈਨ 'ਚ ਲੱਗਿਆ ਭਾਵੇਂ ਅੱਧੀ ਰਾਤ ਹੋ ਜਾਵੇ ਉਹਦੇ ਨੋਮੀਨੇਸ਼ਨ ਪੇਪਰ ਜਿਹੜੇ ਆ ਉਹ ਦਰਜ ਕਰਨਗੇ ਹੁਣ ਉੱਤੇ ਦੇਖਦੇ ਆ ਕਿ ਥੱਲੇ ਡਿਪਟੀ ਕਮਿਸ਼ਨਰ ਸਹਿਬਾਨ ਤੇ ਐਸਐਸਪੀ ਸਹਿਬਾਨ ਤੇ ਬਾਕੀ ਅਫਸਰ ਸਹਿਬਾਨ ਕਿੰਨਾ ਕੋ ਕੰਮ ਕਰਦੇ ਦੂਜੀ ਅਸੀਂ ਬੇਨਤੀ ਕੀਤੀ ਹੈ ਕਿ ਸਾਰੀਆਂ ਘਟਨਾਵਾਂ ਦੀ ਉੱਚ ਪੱਧਰੀ ਜਾਂਚ ਕਰਾਓ ਤੇ ਜਿਹੜੇ ਦੋਸ਼ੀ ਅਫਸਰ ਹੈ ਜਿਨ੍ਹਾਂ ਨੇ ਡੈਮੋਕਰੇਸੀ ਦਾ ਮਰਡਰ ਹੋਣ ਦੇ ਵਿੱਚ ਰੋਲ ਪਲੇ ਕੀਤਾ ਉਹਨਾਂ ਤੇ ਸਖਤ ਅਨਸ਼ਾਸਨੀ ਜਿਹੜੀ ਕਾਰਵਾਈ ਹੈ ਉਹ ਕਰੋ ਤਾਂ ਜਾ ਕੇ ਅੱਗੇ ਤੋਂ ਸਿਸਟਮ ਠੀਕ ਹੋਏਗਾ ਔਰ ਤੀਜਾ ਜਿਨ੍ਹਾਂ ਥਾਵਾਂ ਤੇ ਨਾਮਜ਼ਦਗੀ ਪੱਤਰ ਦਾਖਲ ਨਹੀਂ ਕਰਨ ਦਿੱਤੇ ਗਏ ਉਹਨਾਂ ਦਾ ਅਸੀਂ ਕਿਹਾ ਕਿ ਉਹਨਾਂ ਦੇ ਦਿਨ ਵਧਾਏ ਜਾਣ ਕਿ ਉਹਨਾਂ ਨੂੰ ਫालतू ਦਿਨ ਦਿੱਤੇ ਜਾਣ ਉੱਥੇ ਬਾਕੀ ਪ੍ਰਕਿਰਿਆ ਹਲੇ ਬਦਲ ਦਿੱਤੀ ਜਾਵੇ ਪਹਿਲਾਂ ਨੋਮੀਨੇਸ਼ਨ ਦੀ ਪ੍ਰਕਿਰਿਆ ਉਹਨਾਂ ਦੀ ਫਿਰ ਸਟਾਰਟ ਕੀਤੀ ਜਾਵੇ ਤਾਂ ਜੋ ਸਾਰੇ ਲੋਕੀ ਜਿਹੜਾ ਆਪਣੇ ਹੱਕ ਦਾ ਇਸਤੇਮਾਲ ਕਰ ਸਕਣ ਨਹੀਂ ਤਾਂ ਇਹ ਲੋਕਾਂ ਦੇ ਨਾਲ ਬਹੁਤ ਵੱਡੀ ਜਾਤੀ ਹੋਏਗੀ ਔਰ ਜਿਹੜੀ ਹੋਰ ਅਸੀਂ ਬੇਨਤੀ ਕੀਤੀ ਹੈ ਕਿ ਕੱਲ ਫਿਰ ਬੜਾ ਖਤਰਨਾਕ ਦਿਨ ਹੈ ਕੱਲ ਨਾਮਜ਼ਦਗੀ ਪੱਤਰਾਂ ਦੀ ਪੜਤਾਲ ਅਸੀਂ ਵਾਰ-ਵਾਰ ਕਮਿਸ਼ਨ ਸਾਹਿਬ ਨੂੰ ਬੇਨਤੀ ਕਰਕੇ ਆਏ ਆ ਕਿ ਸਾਨੂੰ ਪੂਰੀਆਂ ਪੁਕਤਾ ਸਾਡੇ ਕੋਲੇ ਜਾਣਕਾਰੀ ਆ ਕਿ ਕੱਲ ੱਟਕੇशाही ੱਟਕੇ ਨਾਲ ਨਾਮਜ਼ਦਗੀ ਪੱਤਰ ਰੱਦ ਕੀਤੇ ਜਾਣ। ਅਸੀਂ ਫਿਰ ਬੇਨਤੀ ਕਰਕੇ ਆਏ ਆ ਕਿ ਵੀਡੀਓਗ੍ਰਾਫਿਕ ਕਰਾਓ। ਤਾਂ ਜੋ ਅੰਦਰ ਕੀ ਹੋਇਆ ਉਹਦੀ ਸਾਰੀ ਜਾਣਕਾਰੀ ਜਿਹੜੀ ਆ ਉਹਦੇ ਸਬੂਤ ਤਿਆਰ ਹੋ ਸਕਣ। ਇਸ ਕਰਕੇ ਅਸੀਂ ਬੇਨਤੀ ਕਰਕੇ ਆਏ ਆ ਹੁਣ ਦੇਖਦੇ ਆ ਕਿ ਉਹਦੇ ਤੇ ਕਿੰਨਾ ਕੁ ਅਸਰ ਹੁੰਦਾ। ਸਰਕਾਰ ਨੇ ਵੀਡੀਓ ਹਾਈ ਕੋਰਟ ਦੇ ਵਿੱਚ 20 ਪੰਜਾਬ ਸਰਕਾਰ ਨੇ ਬਿਆਨ ਦਿੱਤਾ ਹੈ ਕਿ ਵੀਡੀਓਗ੍ਰਾਫੀ ਕਰਾਵਾਂਗੇ ਇਹਨਾਂ ਦਾ ਜਿਹੜਾ ਵਕੀਲ ਸੀ ਇੱਕ ਰਿੱਟ ਚਲਦੀ ਸੀ ਪਰ ਉਹਦੇ ਤੇ ਸਰਕਾਰ ਅਮਲ ਕਰਦੀ ਆ ਕਿ ਨਹੀਂ ਕਰਦੀ ਇਹ ਤਾਂ ਹੁਣ ਕੱਲ ਪਤਾ ਲੱਗੇਗਾ ਔਰ ਮੈਂ ਜਿਹੜੇ ਤੁਹਾਨੂੰ ਮੀਡੀਆ ਨੂੰ ਕੱਲ ਵੀ ਬੇਨਤੀ ਕੀਤੀ ਸੀ ਚਲੋ ਤੁਸੀਂ ਅੱਜ ਚੰਗਾ ਪਹਿਰਾ ਦਿੱਤਾ ਕਿ ਸਾਰਿਆਂ ਘਟਨਾਵਾਂ ਨੂੰ ਜਿਹੜਾ ਉਹ ਜਨਤਕ ਕੀਤਾ ਕੱਲ ਨੂੰ ਵੀ ਕਿਰਪਾ ਕਰਕੇ ਸਾਡੇ ਨਾਲ ਸਹਿਯੋਗ ਕਰੋ ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ ਕੱਲ ਪਰਤਾ ਲੰਦਾ ਸਮਾਂ ਜਿਹੜੀ ਤੱਕੇਸ਼ਾ ਹੀ ਹੋਏ ਉੱਥੇ ਸਾਰੇ মিডিਏ ਨੂੰ ਮੈਂ ਬੇਨਤੀ ਕਰਦਾ ਕਿ ਤੁਹਾਨੂੰ ਵੀ ਸਾਡਾ ਸਾਥ ਦੇਣਾ ਚਾਹੀਦਾ ਸਭ ਦਾ ਬਹੁਤ ਬਹੁਤ ਧੰਨਵਾਦ